ਹਾਂ ਵੀ ਦੋਸਤੋ, ਸਾਰਿਆਂ ਨੂੰ ਨਵੇਂ ਸਾਲ ਦੀਆਂ ਮੇਰੇ ਵੱਲੋਂ, ਜਾਣੀ ਹੈਪੀ ਚਹਿਲ ਵੱਲੋਂ ਸਾਰੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ। ਅੱਜ ਤੁਹਾਨੂੰ ਦਿਖਾਉਣੇ ਆ, ਧੂਰੀ ਲੈ ਕੇ ਆਇਆ। ਆਪਣੇ ਵੀਰਾਂ ਨੇ ਰਲ ਮਿਲ ਕੇ ਛੋਲੇ ਪੂਰੀਆਂ ਤੇ ਪ੍ਰਸ਼ਾਦ ਦਾ ਲੰਗਰ ਲਾਇਆ ਹੋਇਆ। ਅੱਜ ਤੁਹਾਨੂੰ ਦਿਖਾਉਣੇ ਆ। ਸੰਗਤ ਲੰਗਰ ਛਕਦੀ ਹੋਈ। ਪ੍ਰਧਾਨ ਜੀ ਆ ਜਾਓ। ਆ ਸਾਡਾ ਬਾਈ ਆ ਰਾਜਾ ਸੇਵਾਦਾਰ, ਆ ਸਾਡਾ ਵੀਰਾ ਸਿੰਦਾ।
ਧੂਰੀ ਲਾਏ ਵਾ ਧੂਰੀ ਬਾਈ।
ਕੀ ਹਾਲ ਆ ਮਿੰਟੇ? ਬਹੁਤ ਵਧੀਆ। ਆ ਮਾਲਿਆ ਸੇਵਾ ਕਰਦੀਆਂ ਨੇ, ਤੁਹਾਨੂੰ ਅੱਗੇ ਵੀ ਦਿਖਾਉਣੇ ਆ ਬਾਈ। ਆ ਸਾਡਾ ਬਾਈ ਸੋਨੀ, ਆ ਵੀਰ ਜਗਤਾਰ ਸਿੰਘ ਵਿਰਦੀ। ਇੱਧਰ ਬਣ ਰਹੀਆਂ ਨੇ ਵੀਰੇ, ਲੰਗਰ ਤਿਆਰ ਹੋ ਰਿਹਾ, ਚਾਹ ਬਣ ਰਹੀ ਆ। ਤੁਹਾਨੂੰ ਇੱਕ ਬਾਈ ਨਾਲ ਮਿਲਾਉਣੇ ਆ, ਮਿੰਟਾ ਬਾਈ ਆ ਸਾਡਾ ਧੂਰੀ ਤੋਂ, ਜੋ ਕਿ ਪੰਜਾਬੀ ਫਿਲਮਾਂ ਦੇ ਵਿੱਚ। ਮਿੰਟੇ ਬਾਈ ਓਏ। ਆ ਬਾਈ ਸਾਡਾ ਮਿੰਟਾ, ਤੁਸੀਂ ਸਾਰੇ ਜਾਣਦੇ ਹੋ ਬਾਈ ਨੂੰ, ਫਿਲਮਾਂ ਦੇ ਵਿੱਚ ਵੀ ਬਾਈ ਆਇਆ। ਹੋਰ ਕੀ ਹਾਲ ਆ ਮਿੰਟੇ ਬਾਈ?
ਆਹ ਬਾਈ ਨੇ ਸਾਰੇ ਆਪਣੇ।
ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਿਥਮ ਸਿਮਰ ਅਰਜਨ ਹਰ ਗੋਬਿੰਦ ਨੋ ਸਿਮਰ ਸ੍ਰੀ ਨਾਨਕ। ਸਭ ਥਾਈ ਹੋਏ ਸਹਾਇ, ਸਭ ਥਾਈ।